ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਚੜਾਵਾਂਗੇ ਪਤੰਗ ਤੇ ਬਸੰਤ ਪੰਚਮੀ ਅੱਜ। ਦੇਖਦੇ ਹਾਂ ਕੀ ਮਜ਼ਾ ਆਉਂਦਾ, ਆਪਾਂ ਵੀਡੀਓ ਵੀ ਸ਼ੂਟ ਕਰਨੀ ਹੈ। ਤੇ ਚਲੋ ਜੀ, ਕਰਦੇ ਹਾਂ ਸ਼ੁਰੂ। ਪਾਓ ਜੀ ਤਲਾਵਾਂ। ਚਾਈਨਾ ਡੋਰ ਨਹੀਂ ਵਰਤਣੀ ਹੈਗੀ, ਆਪਾਂ ਰੀਲ ਹੀ ਵਰਤਣੀ, ਆਪਾਂ ਪੇਚਾ ਨਹੀਂ ਲਾਉਣਾ ਕਿਸੇ ਨਾਲ। ਚਲੋ ਜੀ, ਆ ਜਾਓ ਮਿੱਤਰੋ, ਪਾਓ ਪਲੇਟਾਂ। ਪਲੇਟਾਂ ਨਹੀਂ, ਤਲਾਵਾਂ।
ਸਲਾਮ ਹੀ ਸਹੀ ਹੈ ਭਾਈ, ਬੰਨ ਕੇ।
ਤਲਾਵਾਂ ਪਾਓ। ਆ ਲਾ ਕੈਮਰਾ ਪਾ ਦਿਓ।
ਇਹਨੂੰ ਪਾਣੀ ਇਹਨੂੰ
ਜੂਮ ਬਾਹਰ ਇੱਦਾਂ ਦਾ ਹੀ ਕੰਮ ਹੁੰਦੇ ਆ। ਕੱਟ ਹੋ ਗਿਆ। ਕੀ ਆ? ਕਿੱਥੇ ਵੱਲ ਗਿਆ?
ਥੋੜਾ ਵੀ ਦੇ ਕਿਦਾਂ ਉੱਤੇ ਹਵਾ ਚ ਲੱਤਾਂ।
ਉਧਰ ਨਿਆਣਿਆਂ ਦੇ ਮਾਰ ਕੈਮਰਾ, ਉਹ ਨਿਆਣੇ ਕਿੱਦਾਂ ਖੁਸ਼ ਹੁੰਦੇ ਦੇਖ ਕੇ, ਕਹਿੰਦੇ ਪਤੰਗ ਉਧਰ।
ਨਿਆਣੇ ਦੀਦੇ ਨਹੀਂ।
ਜੂਮ ਕਰੀ ਯਾਰ, ਜੂਮ ਜਾ ਯਾਰ। ਉਹ ਕੀ ਹਾਲ ਆ? ਉਹਦੀ ਡੋਰ ਜੀ ਆਹ ਡੋਰ ਥੱਲੇ ਉਹ ਗੋਲੇ ਆ ਤਾਂ ਨਾ।
ਠੀਕ ਹੈ ਬਾਈ।
ਓਏ ਓ, ਪੇਚਾ ਨਹੀਂ ਲਾਉਣਾ, ਵੱਜਣੇ ਆ ਉਹ।
ਪੇਚਾ ਨਹੀਂ ਲਾਉਣਾ।
ਪੇਚਾ ਨਹੀਂ ਲਾਉਣਾ ਹੈਗਾ। ਇਹਦਾ ਬੜਾ ਸ਼ੌਕ ਪੂਰਾ ਕਰਨਾ, ਪੇਚੇ ਥੋੜੀ ਲਾਉਣੇ, ਪੇਚੇ ਅੱਗੇ ਸਾਡੇ ਲੱਗੇ ਹੋਏ। ਇੱਧਰ ਹੋ ਜਾਣਾ ਯਾਰ, ਵਧੀਆ ਰਹੂ।
ਹੂੰ, ਚੱਲ।
ਇਧਰੋਂ ਤਾਂ ਦਿਖਾਉਣਾ।
ਮੈਂ ਤੈਨੂੰ ਵੀ ਦਿਖਾ ਦੇਣਾ ਵਾ, ਪਤੰਗ ਤਾਂ ਆਈ ਗਿਆ।
ਆ ਜੀ ਆਪਣੇ ਜਹਾਜ਼। ਉਹ ਰੋਬੀ ਫੋਨ ਕੱਢੀ ਮੇਰੀ ਜੇਬ ਚੋਂ।
ਉੱਪਰ ਲੱਗਾ ਧੜ ਨਹੀਂ ਤਾਂ ਗਾਹਾਂ ਹੋ ਸਲੋ ਮੋਸ਼ਨ ਹੀ। ਅਰੇ ਕੈਮਰਾ ਕਿੱਦਾਂ ਕਿੱਥੇ
ਸੂਰਜ ਪਿੱਛੇ ਆ ਜਾ।
ਬੰਦ ਵੀ ਹੋ ਜਾਂਦੀ ਭਾਈ ਆਪਣੇ ਆਪ ਹੀ।
ਥੱਲੇ ਥੱਲੇ
ਬੰਦ ਨਹੀਂ ਹੁੰਦੀ ਹੈਗੀ, ਬੰਦ ਹੋ ਗਈ। ਤੂੰ ਵੀ ਚੜਾ ਕੇ ਦੇਖ ਲੈ ਸੂਰਜ। ਓਏ
ਬੜਾਂਗਾ ਹੀ ਆ ਟੁੱਟੀ।
ਤੈਨੂੰ ਪੇਚਾ ਲਾਉਣ ਨੂੰ ਦੱਸਾਂ ਵੇ, ਆਵਾਂ ਇੱਥੇ ਤੈਨੂੰ ਦੱਸ ਦੇਣਾ ਮੈਂ, ਜੇ ਆ ਗਿਆ ਨਾ ਇੱਥੇ ਪੇਚਾ ਆ ਬਈ।
ਨਹੀਂ ਲਾਉਣਾ ਨਹੀਂ।
ਬਾਰਾਂ ਸਾਲਾਂ ਬਾਅਦ ਪਤੰਗ ਚੜਾਉਣ ਲੱਗੇ ਤੂੰ, ਪੇਚਾ ਸਾਡਾ ਕੱਟ ਕੇ ਉਹ ਮਾਰਨਾ ਉਹ ਮਾਰਨਾ।
ਦੁਕਾਨ ਵੀ ਦੂਰ ਹੈ ਇੱਥੋਂ ਤਾਂ।
ਦੁਕਾਨ ਵੀ ਇੱਥੋਂ ਦੂਰ ਵਾ
ਕਾਲਾ ਮੂੰਹ ਪਰੇਗਾ ਕਰ ਓਏ।
ਉਹ ਉਹ ਜਹਾਜ਼ ਕ੍ਰੈਸ਼ ਹੋ ਗਿਆ।
ਛੋੜਾ ਵੀ ਛੋੜਾ ਵੀ ਕੋਕੋ
ਇਹ ਲੱਡੂ ਖਿਲਾਏ, ਲੱਡੂ
ਆ ਚੁੱਲੜੀ ਖਾਂਦੀ ਆ ਉਹਦੇ।
ਨਾ।
ਮੈਂ ਗੱਲ ਸੁਣਿਆ ਜਹਾਜ਼
ਆ ਦਰਸ਼ਕ ਦਰਸ਼ਕ ਮਾਰ ਮਗਰ ਉੱਦਾਂ ਹੀ ਖੜੇ ਆ ਦਰਸ਼ਕ, ਇਹ ਕੋਈ ਐਕਟੀਵਿਟੀ ਨਹੀਂ ਕਰਦੇ।
ਲੜੀਆਂ ਲਾਈਆਂ ਉਹਦੇ ਆ ਗਏ ਆਪਣੇ।
ਬਨੇਤਾ ਬਨੇਤਾ ਬਨੇਤਾ
ਆਹ ਵਧੀਆ।
ਆਇਓ ਸੱਤ ਮਿੰਟ ਸੱਤ ਮਿੰਟ ਸੱਤ ਮਿੰਟ।
ਕਿੱਥੇ ਗਿਆ ਤੇਰਾ ਹੋਈ?
ਸਾਢੇ ਛੇ ਤੇ ਅਮਰੀਕਾ ਅਮਰੀਕਾ ਅਮਰੀਕਾ।
ਸਾਢੇ ਪੰਜ ਸਾਢੇ ਪੰਜ ਬਿਨੇ ਹਰੀ।
ਇਹਨੇ ਹਰੀ ਇਹਨੇ ਹਰੀ।
ਮੈਂ ਡੱਬ ਗਿਆ, ਬਿਨੇ ਹਰੀ ਡੱਪਿਆ,
ਉਹ ਭਰਾਵਾ, ਉਹ ਵਾਈਫਾਈ ਵਾਲੇ ਨਾ ਚੱਕਦੇ ਉੱਥੋਂ ਖੰਭਾ ਜਾ।
ਬਿਨੇ ਹਰੀ ਡੱਪਿਆ, ਸਾਢੇ ਪੰਜ ਲੈ ਗਏ।
ਸਾਢੇ ਪੰਜਾਂ ਦੇ ਇਹੀ ਆ।
ਪੇਚਾ ਨਹੀਂ ਲਾਉਣਾ ਕਿਸੇ ਨਾਲ, ਠੀਕ ਆ?
ਨਹੀਂ ਨਹੀਂ
ਪੇਚਾ ਨਹੀਂ ਲਾਉਣਾ ਭਰਾਵਾ, ਪਾਪ ਨਹੀਂ ਕਰਨਾ।
ਉਹਦੇ ਆ ਗਿਆ ਬਿਨੇ ਹਰੀ।
ਇਹ ਵੇ ਬਿਨੇ ਹਰੀ ਹੁਣ ਆ ਸਾਰੇ ਹੋ ਗਏ। ਉੱਪਰ ਮੌਸਮ ਤਾਂ ਹੀ ਸਹੀ ਨਹੀਂ ਹੈਗਾ।
ਮੌਸਮ ਸਹੀ ਨਹੀਂ ਤਾਂ ਛਤਰੀਆਂ ਲੈ ਕੇ ਪਤੰਗਾਂ ਤੇ ਚੜਾ ਦਿਓ, ਛਤਰੀਆਂ ਦੇ ਦਿਓ ਉਹਨਾਂ ਨੂੰ ਮਾੜੀ ਮਾੜੀਆਂ। ਕਿੰਨੇ ਕੁ ਚੜ੍ਹਦੇ ਆ?
ਆਪਾਂ ਬੁਲਾਇਆ ਨੂੰ ਲੇਟ ਨਾ ਲੱਗ ਗਈ।
ਬਹੁਤ ਜਾਂਦੇ ਤੇ ਪੈਰ ਤੰਗ ਪੰਜਵੀਂ।
ਪਿੰਡ ਵੀ ਦਿਖਾਲੀ ਜਾਈਏ।
ਇਹ ਹਰੀ ਬਿਨੇ ਹਰੀ ਆ ਚੱਲੇ ਛੋਟੇ ਵੀ ਹੋਣੀ ਸਾਢੇ ਪੰਜ ਚ ਕੈਨੇਡਾ।
ਉਹ ਨਿਆਣੇ ਚੜਾਉਂਦੇ ਪਤੰਗ। ਬੱਬੀ ਆ ਪੈਰਾਂ 'ਚ ਕੱਢ ਯਾਰ ਡੋਰ, ਇਹਦਾ ਧਿਆਨ ਰੱਖ ਲਾ, ਹੋਰ ਤਾਂ ਮੈਨੂੰ ਖੜਾ ਹੀ ਆ ਤੇਰੇ।
ਰਾਹ ਚ
ਦੇਖ ਧਿਆਨ। ਓਏ ਆ ਹੀ ਸਾਡੇ ਮੁੰਡੇ ਮਾਡਲ, ਇਹ ਨਵੇਂ ਐਡ ਕੀਤੇ ਆਪਾਂ, ਐਕਟਰ ਹੀ ਆ ਸਾਰੇ। ਜਲਦੀ ਇਹਨਾਂ ਦੀ ਸ਼ਾਰਟ ਮੂਵੀਜ਼ ਵਾਲਾ ਵੀ ਚੈਨਲ ਸ਼ੁਰੂ ਕਰਾਂਗੇ ਆਪਾਂ।
ਨਾ ਲਾ ਇਹਨਾਂ ਇਹ ਨਾ ਲਾ।
ਆਪਸ ਵਿੱਚ ਹੀ ਨਾ ਵਿੱਚ ਲਾਈ ਆ ਇੱਥੇ।
ਨਹੀਂ ਨਹੀਂ, ਆਪ
ਜ਼ੂਮ ਬਹੁਤ ਆ ਕੈਮਰੇ ਦਾ
ਮੈਂ ਡੋਰ ਤਾਂ ਹੀ ਛੱਡਦਾ, ਜਹਾਜ਼ ਬੱਦਲਾਂ 'ਚ ਲੱਗ
ਹੈ।
ਡੋਰ ਮੈਂ ਤਾਂ ਨਹੀਂ ਛੱਡਦਾ, ਜਹਾਜ਼ ਬੱਦਲਾਂ 'ਚ ਲੱਗ ਜਾਣਾ।
ਉਹ ਚੱਲੋ ਪਿੱਛੇ ਲਾਈ ਜਾਂਦੇ ਵੇ ਉਧਰ ਜਨਤਾ। ਇੰਨਾ ਜ਼ੂਮ ਨਹੀਂ ਹੈਗਾ ਇਹਦਾ।
ਆਹ ਦਾ ਪਾਉ ਆਓ ਦੇ ਆਉਂਦੇ ਆਉਂਦੇ ਪੁਆਇੰਟ ਦਾ
ਆ ਗਈ ਯਾਰ, ਗੁੰਝਲਾਂ ਜੇ ਪੈ ਗਈਆਂ ਡੋਰ ਨੂੰ। ਇਹਨੂੰ ਗੁੰਝਲਾ ਕਹਿੰਦੇ, ਗੁੰਝਲ। ਲਾਈਫ ਜਿੱਦਾਂ ਮੈਸ ਅਪ ਹੋ ਜਾਂਦੀ ਹੈ ਨਾ, ਮੈਸ ਅਪ ਲਾਈਫ, ਉੱਤੇ ਗੁੰਝਲਾਂ ਪੈ ਗਈਆਂ। ਕੋਈ ਚੱਕਰ ਨਹੀਂ, ਜੇ ਬੰਦਾ ਸਿਆਣਾ ਹੋਵੇ ਤਾਂ ਨਿਕਲ ਵੀ ਜਾਂਦੀ ਹੈ ਤੇ ਲਾਈਫ ਦੀ ਪ੍ਰੋਬਲਮਸ ਵੀ ਹੱਲ ਹੋ ਜਾਂਦੀ, ਕੋਈ ਚੱਕਰ ਨਹੀਂ। Let's see it, come on. ਮਾੜੀ ਮਾੜੀ ਅੰਗਰੇਜ਼ੀ ਜਿਹੀ ਆਉਣ ਲੱਗ ਪੈਂਦੀ ਆ ਜਦੋਂ ਕੈਨੇਡਾ ਵਾਲਿਆਂ ਦੀ ਯਾਦ ਆਉਂਦੀ ਹੈ। ਇਹ ਐਸਾ ਕਰੀ ਜਾਂਦਾ ਜਿੱਦਾਂ ਭੰਗ ਪੀਤੀ ਹੁੰਦੀ ਨੇ। ਕੰਨੀ ਦੇ ਮਾੜੀ, ਕੰਨੀ ਦੇ,
ਔਰ ਤੋਂ ਚੜਾਵਾ ਯਾਰ, ਉੱਥੋਂ ਸਿਰੇ ਉੱਥੋਂ ਚੜਨ।
ਕੰਨੀ ਦੇ ਮਾੜੀ। ਇਹਨੂੰ ਕੰਨੀ ਕਹਿੰਦੇ, ਕੰਨੀ ਕੰਨੀ ਦੇਣੀ, ਕੰਨੀ ਦੇਣੀ ਇਦਾਂ। ਚੱਲ
ਬਾਰਾਂ ਸਾਲਾਂ ਬਾਅਦ ਲੱਗੇ ਚੜਾਉਣ ਚੜਦੇ।
ਇੱਕ ਪਾਸੇ ਵੇਟ ਜਿਹਾ ਬੰਦ ਗਿਆ, ਇੱਕ ਪਾਸੇ ਨੂੰ ਹੋਈ ਜਾਂਦਾ।
ਇੱਕੀਆਂ ਸਾਲਾਂ ਚ ਹੋਇਆ ਪਹਿਲੀ ਵਾਰੀ ਪਿਆਰ ਮੈਨੂੰ, ਚੜਨਾ ਨਾ ਤੇ ਮੇਰਾ ਦਿਲ ਘਟਦਾ। ਫਿਰ ਮੈਂ ਕਿਹਾ ਕੱਲ੍ਹ ਗੱਠ ਪਾਉਣੀ।
ਉਹ ਡੋਰ ਫੜ ਕੇ ਰੱਖ
ਫੜ ਲਾ, ਉੱਦੇ ਘੁੰਮੀ ਜਾਂਦਾ ਜੱਟ ਇੱਥੇ ਵਾਲੇ ਨੂੰ ਪਿਆਸ ਲੱਗ ਮਿੰਟਾਂ 'ਚ ਲੱਗ ਗਿਆ ਉਧਰ ਹੀ ਆਵਾਜ਼।
ਲਾਲਾ
ਆਇਆ ਓਏ, ਲਾਲਾ ਟੁੱਟੀ ਓਏ, ਆਇਆ।
ਲਾਲਾ ਓਏ ਉੱਤੇ ਦੀ।
ਜ਼ੂਮ ਕਰਤਾ, ਜ਼ੂਮ ਜ਼ੂਮ ਕਰੀਏ ਫਿਰ ਸੋਹਣੀ।
ਇੱਥੇ ਹੁੰਦਾ।
ਕਾਕਾ ਦੀ ਕੱਚੀਆਂ ਗੋਲੀਆਂ ਨਹੀਂ ਖੇਡੀਆਂ।
ਤੂੰ ਤਾਂ ਜ਼ੂਮ ਹੁੰਦਾ।
ਅਭੀ ਤੂੰ ਮਾੜਾ ਜਿਹਾ ਉੱਚਾ ਰੱਖ ਡੋਰ।
ਆਹੋ। ਭਾਈ ਕਹਿੰਦਾ ਇੱਥੇ ਜੂਮ ਹੁੰਦਾ।
ਕੱਟਤਾ।
ਨਹੀਂ ਤਾਂ ਚੱਲਣਾ ਹੀ।
ਰੋਬੀ, ਡੋਰ ਥੱਲੇ ਖੋਲ ਕੇ ਰੱਖ ਡੋਰ ਦੀ ਥੱਲੇ, ਥੋੜੇ ਥੋੜੇ ਖੋਲ ਦੇ ਡੋਰ ਉਧਰ ਨੂੰ।
ਮੈਂ ਭਾਈ ਤੂੰ ਨਾਲੇ ਕੋਲ ਜੇ ਜਾ ਤਾਂ ਭਾਈ ਦੇ।
ਭਾਈ ਕਹਿੰਦਾ ਦੂਰ ਖੋਲ ਤੇ
ਓ ਯਾਰ, ਡੋਰ ਛੱਡ।
ਭਾਈ ਉੱਪਰਲਾ ਪੇਚਾ ਪਾ ਕੇ ਢਿੱਲਾ ਹੋ। ਉਹ ਇੱਧਰ ਨੂੰ ਕਰਤਾ।
ਸਾਰੇ ਕੋਈ ਨਹੀਂ ਕਰੀ ਜਾਂਦੇ।
ਉੱਪਰਲਾ ਉੱਪਰਲਾ ਪੇਚਾ।
ਬੁੜੀਆਂ ਕੱਢੋ ਇੱਥੇ। ਫਿਰ ਛੱਡ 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 ਛੱਡ।
ਸਿੱਧੀ ਹੋ, ਸਿੱਧੀ ਹੋ। ਪਾ ਦੇ ਭਾਈ, ਉੱਪਰਲੇ ਪਾ ਦੇ, ਥੱਲੇ ਪਾ ਦੇ।
ਭਾਵੇਂ ਆ ਜਾਓ, ਪੁਰਾਣੀਆਂ ਖੇਡਾਂ ਖੇਡੀਆਂ।
ਚੱਲ ਚੱਲ ਭਾਈ। ਲੈ
ਅੱਟ ਹੋ ਗਿਆ, ਅੱਟ ਹੋ ਗਿਆ, ਕੱਟ ਹੋ ਗਿਆ ਸਾਡਾ।
ਉਹਨਾਂ ਨੂੰ ਮਾਰ ਦੇ।
ਉਧਰ ਹੀ ਮਾਰਦੇ ਮੁੰਡੇ।
ਰੋਟੀ ਓਏ, ਐਦਾਂ ਕਰ ਭਾਈ, ਹੌਲੀ ਹੌਲੀ ਭਾਈ, ਥੱਲੇ ਦੇ।
ਪਤਾ ਕੀ ਹੋਇਆ? ਕੀ ਹੋਇਆ?
ਫਟ ਗਿਆ।
ਤੂੰ ਤਾਂ ਪਹਿਲਾਂ ਹੀ ਬੱਖੀਆਂ ਪਾੜਤੀਆਂ ਉਹਦੀਆਂ।
ਸਿਰੇ ਪੱਟ ਬੱਕੀ।
ਰੋਬੀ ਨੂੰ ਚੜਾਉਂਦੇ ਤੇ ਚਾਅ ਮਾੜਾ ਜਿਹਾ ਪੂਰਾ ਹੋ ਜਾਵੇ ਭਰਾਵਾ। ਕੱਲ ਨੂੰ ਫੇ ਜਿੰਮ ਚ ਰੌਲਾ ਪਾ ਦੇਣਾ, ਨਹੀਂ ਕਹਿਣਾ ਭਾਈ ਨੇ ਸੱਦਿਆ ਵੀ।
ਲੈ ਫੜ ਫੜ।
ਰੱਬ ਚੱਲ ਬਈ, ਦੇਖ ਲੈਨੇ ਰੋਬੀ, ਚੱਲ ਦੇਖ ਲੈਨੇ ਇਹਨੂੰ ਚੰਦ ਚਾੜਦੇ ਨੂੰ ਪਤੰਗ ਵਾਲਾ।
ਉਹ ਟੂਟੀ ਡੋਰ ਛੱਡ।
ਆ ਗਈ ਕਰਦਾ,
ਰੋਕ ਕਮਰੇ ਦੇ ਵਿੱਚ ਨੂੰ ਨਹੀਂ ਚੜਾਉਣਾ ਸਹੀ ਘੁੰਮ ਲੈ ਪਾੜਤਾ ਫੇਰ ਪਾੜਤਾ।
ਚੱਲ ਆ ਗਈ ਕਰਦਾ। ਇਹ ਪਤੰਗ ਹੋਆ, ਇਹ ਦੀਵਾਲੀ ਵਾਲੇ ਦੀਵਾਲੀ ਵਾਲੀ ਚੱਕੀ ਨਹੀਂ ਹੈਗੀ ਇਹ।
ਉਹ ਪਾਟ ਗਿਆ ਰੋਕ, ਪਾਟ ਗਿਆ, ਪਾਟ ਗਿਆ। ਆ ਪਾੜੀ ਯਾਰ ਇੱਥੋਂ ਆਉਣ ਪਾਟੀ ਬਾਕੀ
ਹੂੰ, ਪੰਗੇ ਬੜੀ ਜਾਂਦੇ ਆ।
ਤਿੰਨ ਟਾਂਕੇ ਲੱਗਣੇ।
ਟ੍ਰੀਟਮੈਂਟ
ਇਹ ਤਾਂ ਲਾ ਪਹਿਲਾਂ। ਹੂੰ
ਤੇਰੇ ਕੋਲ ਤਾਂ
ਨਿਸ਼ਾਨ ਰਹਿ ਗਿਆ, ਦੇਖ ਪਾੜ ਉਧਰੋਂ।
ਆਹ ਮੁੰਡਾ ਮਾਡਲ ਸਾਡੇ ਪਿੰਡ ਦਾ, ਪੱਕਾ ਦਿਖਾ ਲਈ ਇੱਧਰ ਨੂੰ ਮਾੜਾ ਜਿਹੀ ਸ਼ਕਲ ਆਪਣੀ। ਸੂਰਜ। ਚੱਲ ਵੀ ਰੋਬਿਨ ਚੜਾਉਣ ਦੇ।
ਚੜਾਉਣ ਦੇ ਬਾਅਦ ਚੜਾ ਕੇ
ਚੜਾ ਕੇ ਫੜਾਉਣਾ ਮੈਂ ਇਹਨੂੰ,
ਕੀ
ਚੜਾ ਕੇ ਫੜਾਉਣਾ।
ਘੁੰਮੀ ਜਾਂਦਾ।
ਕੀ ਘੁੰਮਣਾ ਯਾਰ, ਹੋਰ ਸਟੈਚੂ ਥੋੜੀ ਆ।
ਮੈਂ ਕਿਹਾ ਚੱਕਰੀ ਹੈ।
ਪਤੰਗ ਕਿੱਥੋਂ ਲੈ ਕੇ ਆਂਦਾ ਤੈਂ? ਸਹੀ ਗੱਲ ਨਹੀਂ। ਉਹ ਛੱਡ,
ਨਾ ਸੌ ਝੱਬ ਦਾ ਕੱਢ ਲਾ ਝੱਬ।
ਕੀ ਕੱਢ ਲਾ, ਕੱਢ ਵੇ ਝੱਬ ਮੁੰਡੇ ਦਾ ਦੇ, ਝੱਬ ਕੱਢਣੀ ਇਹਨੂੰ ਕਹਿੰਦੇ ਆ ਜੀ, ਇਹਨੂੰ ਕਹਿੰਦੇ ਝੱਬ ਕੱਢਣੀ,
ਸੈਰ ਨਾਲ ਕੱਢ ਚੱਬ ਸੈਰ ਨਾਲ।
ਤੇਲ ਲਾ ਗਿਆ।
ਹੂੰ ਲੈ।
ਝੱਬ ਕੱਢਣੀ ਕਹਿੰਦੇ ਆ।
ਮੈਂ ਚੜਾਉਣਾ ਮੈਨੂੰ।
ਕਈ ਬੰਦਿਆਂ ਦੀ ਝੱਬ ਵਿਗਾੜ ਦਿੰਦੇ ਖੜੇ ਖੜੇ।
ਨਹੀਂ, ਮੈਂ ਚੜਾਉਣਾ।
ਤੂੰ ਨਿਆਣਾ
ਲੱਕੜੀ ਫੜਾਈ ਹੈ ਨਿਆਣਾ।
ਹਾਂ ਉਹ ਹੁਣ ਕਹੂੰਗਾ ਯਾਰ, ਪਤੰਗ ਨਹੀਂ ਸੈੱਟ ਹੈਗਾ।
ਯਾਰ, ਮੈਂ ਚੜਾਉਣਾ, ਫੜਾ।
ਆੜੇ ਆਪਣੇ ਹੱਥ ਖੜੇ ਆ।
ਕੋਈ ਨਹੀਂ, ਮੈਂ
ਚੜਾ ਚੱਲ।
ਅੱਲਾ ਇਹਦੀ ਅੱਲਾ।
ਇਹਦੀ ਪਿੱਛੇ ਟੇਪ ਜੇ ਤਾਂ ਲਾ ਲਾ ਯਾਰ, ਆਹ ਜਿਹੜਾ ਦੂਜਾ ਹੋਇਆ।
ਕੋਈ ਨਹੀਂ।
ਆਹ ਮੁੰਡਾ ਕੱਢਦਾ ਝੱਬ ਸਵਾਰ ਗਿਆ ਇਹਨੂੰ ਸਿਰ ਤੇ।
ਲੈ ਪਤੰਗ ਵੀ ਆਹੀ ਆ।
ਵਾਈਫਾਈ
ਵਾਈਫਾਈ ਨਾ ਭਰਾਵਾ ਕਰਦੀ, ਇਹਦੇ ਵਿੱਚ ਕਿਤੇ ਨੈਟ ਨਾ ਚੱਲ ਪਵੇ, ਮੋਦੀ ਨਾ ਭਾਸ਼ਣ ਦੇਣ ਲੱਗ ਪਏ ਪਤੰਗ ਦੇ ਵਿੱਚ।
ਰੇਂਜ ਪੜਾਉਣਾ
ਚਲ
ਆ ਗਈ।
ਹਾਂ ਆ ਗਈ ਓਏ। ਉਹ ਦੋਹਰੀ ਕੀਤੀ ਆ ਤੁਸੀਂ।
ਵਾਲੇ ਨੇ ਜ਼ਿਆਦੇ ਦੇਤੀ। ਉਹ ਭਰਾਵਾ ਆਪਣੇ ਵਾਲੀ ਕੱਢ ਲਈ।
ਇਕੱਠ ਹੋ ਗਿਆ ਪਤੰਗ। ਉਹ ਬੱਚੇ ਦੇਖੋ ਲੱਗੇ ਚੁੱਕਣ।
ਲੋ ਜੀ, ਆਪਣੇ ਚੜ ਗਏ ਪਤੰਗ ਤੇ ਤਿੰਨ ਚਾਰ ਪਤੰਗ ਕੱਟ ਹੋ ਗਏ ਆ, because ਜਿਹੜੀ ਡੋਰ ਸੀਗੀ ਉਹ ਕੱਚੀ ਸੀਗੀ। ਤੇ ਇਦਾਂ ਹੀ ਜੇ ਰਿਸ਼ਤਿਆਂ ਦੇ ਵਿੱਚ ਯਕੀਨ ਨਾ ਹੋਵੇ, ਰਿਸ਼ਤੇ ਕੱਚੇ ਹੋਣ ਤੇ ਉਹ ਵੀ ਟੁੱਟ ਜਾਂਦੇ ਆ। ਯਕੀਨ ਬਣਾ ਕੇ ਰੱਖੋ ਰਿਸ਼ਤਿਆਂ 'ਚ, ਪਿਆਰ ਬਰਕਰਾਰ ਰਹਿੰਦਾ ਆ। ਚੰਗਾ ਜੀ, ਸਤਿ ਸ਼੍ਰੀ ਅਕਾਲ।